ਮੈਂ ਬੇਨਤੀ ਕਰੂੰਗਾ ਸਾਡੇ ਹਲਕੇ ਦੇ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ ਜੀ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਤੁਹਾਡੇ ਨਾਲ ਰੱਖਣ। ਪ੍ਰੋਫੈਸਰ ਬਲਜਿੰਦਰ ਕੌਰ ਜੀ ਐਵੇਂ ਜਿਹੜੇ ਪਹਿਲਾਂ ਖੁਦ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਸੀਗੇ, ਇਹਨਾਂ ਨੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆਂਦਾ, ਇਹ ਆਪਣੇ ਤਜਰਬਾ ਆਪਣੇ ਨਾਲ ਸਾਂਝਾ ਕਰਨਗੇ। ਮੈਂ ਬਾਈ ਨੂੰ ਬੇਨਤੀ ਕਰੂੰਗਾ ਕਿ ਆ ਕੇ ਆਪਣੇ ਵਿਚਾਰ ਪਿੰਡ ਨਸੇਹਾ ਦੇ ਵਾਸੀਆਂ ਨਾਲ ਸਾਂਝੇ ਕਰਨ।
ਅਸੀਂ ਦਿਲੋਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਹੈ, ਹਨਾ। ਤੇ ਸਾਨੂੰ ਸਰਕਾਰ ਦੇ ਨਾਲ ਮਿਲ ਕੇ ਚੱਲਣਾ ਪਊਗਾ, ਹਨਾ। ਸਾਡਾ ਇੱਕ ਪ੍ਰੋਗਰਾਮ ਹੈ, ਸੰਸਥਾ, ਹਨਾ, ਨਾਰਕੋਟਿਕਸ ਅਨੋਨਿਮਸ, ਜਿਹਦੇ ਰਾਹੀਂ ਤੁਸੀਂ ਨਸ਼ਾ ਜਿਹੜਾ ਵੀ ਭਰਾ ਛੱਡਣਾ ਚਾਹੁੰਦਾ ਉਹ ਛੱਡ ਸਕਦਾ, ਹਨਾ। ਇਹ ਸੰਸਥਾ ਇੱਕ ਸੌ ਬਾਈ ਦੇਸ਼ਾਂ 'ਚ ਕੰਮ ਕਰ ਰਹੀ ਹੈ, ਹਨਾ। ਤੇ ਕੁੱਲ ਮਿਲਾ ਕੇ ਸਾਡੀਆਂ ਮੀਟਿੰਗਾਂ ਲੱਗਦੀਆਂ ਪੂਰੇ ਇੰਡੀਆ 'ਚ, ਹਨਾ, ਪੂਰੇ ਵਰਲਡ 'ਚ ਹੀ ਲੱਗਦੀਆਂ। ਤੇ ਜਿਹੜਾ ਵੀ ਭਰਾ ਨਸ਼ਾ ਛੱਡਣਾ ਚਾਹੁੰਦਾ, ਹਨਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਸਾਡਾ ਹੈਲਪਲਾਈਨ ਨੰਬਰ ਵੀ ਹੈਗਾ, ਹਨਾ। ਤੇ ਕੋਈ ਵੀ ਭਰਾ ਹੋਵੇ, ਹਨਾ, ਕਿਸੇ ਵੀ ਪ੍ਰਕਾਰ ਦਾ ਨਸ਼ਾ ਹੋਵੇ, ਦਾਰੂ, ਗੋਲੀਆਂ, ਭੁੱਕੀ, ਫੀਮ, ਕੋਈ ਵੀ ਹੋਵੇ ਨਸ਼ਾ, ਹਨਾ, ਇਹ ਬਿਮਾਰੀ ਆ, ਹਨਾ, ਸਰੀਰਕ, ਮਾਨਸਿਕ ਤੇ ਅਧਿਆਤਮਿਕ, ਹਨਾ। ਤੇ ਕਿਸੇ ਨੂੰ ਵੀ ਇਸ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ, ਹਨਾ। ਕੋਈ ਵੀ ਨਸ਼ਾ ਕਰਦਾ ਉਹਦੇ ਨਾਲ ਤੁਸੀਂ ਪਿਆਰ ਨਾਲ ਪੇਸ਼ ਆਓ, ਹਨਾ। ਅਕਸਰ ਇਹ ਹੁੰਦਾ ਦੇਖਣਾ ਅਹ ਦੇਖਣ ਚਾਹੀਦਾ, ਹਨਾ, ਪਿੰਡਾਂ 'ਚ ਲੋਕ ਉਹ ਤੋਂ ਨਫ਼ਰਤ ਕਰਦੇ ਆ, ਹਨਾ, ਉਹਨਾਂ ਨੂੰ ਗਾਲਾਂ ਦਿੰਦੇ ਆ, ਹਨਾ। ਇਹ ਚੀਜ਼ਾਂ ਕਰਨ ਦੀ ਲੋੜ ਨਹੀਂ। ਸਰਕਾਰ ਦੇ ਨਾਲ ਮਿਲ ਕੇ, ਹਨਾ, ਆਪਾਂ ਇਹ ਮੁਹਿੰਮ ਨੂੰ ਅੱਗੇ ਵਧਾਉਣਾ, ਹਨਾ। ਤੇ ਸਰਕਾਰ ਨੇ, ਹਨਾ, ਰੀਹੈਬ ਸੈਂਟਰ ਵੀ ਖੋਲ੍ਹੇ ਹੋਏ ਆ ਨਸ਼ਾ ਮੁਕਤੀ, ਹਨਾ। ਤੁਸੀਂ ਉਹਨਾਂ 'ਚ ਤੋੜਾ ਕੱਟ ਕੇ ਸਾਡੇ ਨਾਲ ਜੁੜ ਸਕਦੇ ਹੋ, ਹਨਾ। ਤੇ ਜਾਂ ਜਿਹੜੇ ਭਰਾ ਸਿੱਧਾ ਸਾਡੇ ਨਾਲ ਜੁੜਨਾ ਚਾਹੁੰਦੇ ਆ, ਉਹ ਵੀ ਜੁੜ ਸਕਦੇ ਆ, ਹਨਾ। ਅਸੀਂ ਇੱਥੋਂ ਦੇ ਪਿੰਡ ਦੇ ਮੋਹਤਬਾਰ ਬੰਦੇ ਨੂੰ ਅਸੀਂ ਆਪਦਾ ਹੈਲਪਲਾਈਨ ਨੰਬਰ ਦੇ ਕੇ ਜਾਵਾਂਗੇ ਤੇ ਤੁਸੀਂ ਉਸ ਤੇ ਕਾਲ ਕਰ ਸਕਦੇ ਹੋ, ਹਨਾ। ਮੈਂ ਬੜੇ ਨਸ਼ੇ ਕੀਤੇ ਆ, ਹਨਾ, ਬਦਲ ਬਦਲ ਕੇ ਸਾਰੇ ਨਸ਼ੇ ਆਪਦੇ ਤਜਰਬੇ ਅਜਮਾ ਕੇ, ਹਨਾ, ਹੱਥ ਖੜੇ ਕੀਤੇ ਸੀ, ਹਨਾ। ਕਿ ਕੰਟਰੋਲ 'ਚ ਵੀ ਕਰਕੇ ਦੇਖਿਆ ਨਸ਼ਾ ਵੀ ਮੈਂ ਕੰਟਰੋਲ 'ਚ ਕਰ ਲਿਆ ਕਰੂੰਗਾ। ਜਿਵੇਂ ਇੱਕ ਸ਼ਰਾਬੀ ਹੈ ਨਾ, ਘਰ ਦੇ ਕਹਿ ਦਿੰਦੇ ਆ ਵੀ ਤੂੰ ਸ਼ਰਾਬ ਜ਼ਿਆਦਾ ਪੀਣਾ, ਘੱਟ ਪੀ ਲਿਆ ਕਰ, ਹਨਾ। ਉਹ ਬਿਮਾਰੀ ਦਾ ਗ੍ਰਸਤ ਆ, ਹਨਾ, ਉਹਨੂੰ ਪਿਆਰ ਦੀ ਲੋੜ ਹੈ, ਨਾ ਕਿ, ਹਨਾ, ਘੱਟ ਨਸ਼ਾ ਕਰਨ ਦੀ। ਨਸ਼ਾ ਕਦੇ ਵੀ ਕੰਟਰੋਲ ਨਹੀਂ ਕੀਤਾ ਜਾ ਸਕਦਾ, ਹਨਾ। ਬਸ ਇਹੀ ਰਿਕੁਐਸਟ ਆ ਵੀ ਸਰਕਾਰ ਨਾਲ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ ਆਪਾਂ ਨੂੰ ਚੱਲਣਾ ਪਊਗਾ, ਆਪਾਂ ਇਸ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰ ਸਕੀਏ, ਹਨਾ। ਤੇ thank you.